ਵੀ ਸਾਰਿਆਂ ਨੂੰ, ਤੇ ਅੱਜ ਆਪਾਂ ਆਏ Pashu mandi dabwali ਤੇ ਤੇ ਤੁਹਾਨੂੰ ਦਿੰਦੇ ਹਾਂ ਗਾਵਾਂ ਬਾਰੇ ਜਾਣਕਾਰੀ ਤੇ ਦਿਖਾਉਂਦੇ ਆ ਗਾਂ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਪਿੰਡ ਕਿਹੜਾ ਜੀ ਆਪਣਾ?
ਜੈਤੋ ਆਈ।
ਤੇ ਆਪਣਾ ਨਾਮ ਦੱਸ ਦਿਓ ਜੀ।
ਜਗਵੰਤ ਸਿੰਘ ਬਾਈ।
ਤੇ ਨੰਬਰ ਬੋਲ ਦਿਓ ਬਈ ਆਪਣਾ।
ਬਿਆਸੀ ਛੇ ਛਿਆਲੀ ਚੌਂਹਠ ਪੰਜ ਬਾਹਠ ਜੀ।
ਠੀਕ ਹੈ, ਤੇ ਗਾਂ ਲੈ ਕੇ ਆਏ ਇੱਕ, ਤੇ ਦਿਓ ਬਈ ਜਾਣਕਾਰੀ, ਕਿਹੜੇ ਸੂਏ ਇਹ?
ਹਾਂਜੀ। ਇਹ ਦੂਜਾ ਸੂਆ ਸੂੰਦੀ ਹੈ ਵੀਰੇ, ਪੂਰੀ ਠੰਡੀ ਸੀਲ ਆ।
ਠੀਕ ਹੈ ਜੀ। ਤੇ ਪਹਿਲੇ, ਠੀਕ ਹੈ, ਤੇ ਪਹਿਲੇ ਸੂਏ ਕਿੰਨਾ ਦਿੱਤਾ ਬਈ ਇਹਨੇ?
ਤੇ ਇਹ ਪੰਜ ਚਾਰ ਦਿਨ ਰਹਿੰਦੇ ਆ ਜੀ ਇਹਦੇ। ਪਹਿਲੇ ਸੂਏ ਨੇ ਚੌਦਾਂ ਕਿਲੋ ਦਿੱਤਾ ਹੈ।
ਤੇ ਰੇਟ ਕੀ ਹੈ ਵੀ ਇਹਦਾ?
ਇਹਦਾ ਰੇਟ ਵੀਰੇ ਸੱਠ ਹਜ਼ਾਰ ਰੁਪਏ।
ਤੇ ਮੌਕੇ ਤੇ ਮਾਨਤਾਨ ਕਰ ਦੋਗੇ?
ਹਾਂ, ਮਾਨਦਾਨ ਕਰ।
ਕਿੰਨੇ ਦੀ ਛੱਡ ਦੋਗੇ?
ਲਾਸਟ ਵੀਰੇ ਦੇ ਦਾਂਗੇ ਸਤਵੰਜਾ ਹਜ਼ਾਰ ਦੀ।
ਸਤਵੰਜਾ ਦੇ ਦੋਗੇ?
ਹਾਂਜੀ।
ਤੇ ਜੇ ਕੋਈ ਵੀਰ ਭਰਾ ਨੂੰ ਪਸੰਦ ਆਉਂਦੀ ਆ, ਫੋਨ ਤੇ ਕਰ ਲੋਗੇ ਰੇਟ?
ਹਾਂਜੀ।
ਤੇ ਠੀਕ ਹੈ ਬਈ, ਤੁਸੀਂ ਬਾਈ ਨਾਲ ਕਰ ਲਓ ਰੇਟ।
ਸਤਿ ਸ਼੍ਰੀ ਅਕਾਲ।
ਤੇ ਨਾਂ ਦੱਸ ਦਿਓ ਜੀ ਆਪਣਾ।
ਨਾਂ ਜਸਪਾਲ ਸਿੰਘ ਜੀ, ਪਿੰਡ ਜੈਤੋ।
ਤੇ ਪਿੰਡ ਕਿਹੜਾ ਜੀ? ਤੇ ਕਿੰਨੇ ਪਸ਼ੂ ਲੈ ਕੇ ਗਏ ਨੇ? ਦਿਓ ਬਈ ਜਾਣਕਾਰੀ, ਕਿਹੜੀ ਹੈ, ਕਿੰਨੇ ਸੂਏ?
ਇਹ ਪਲੂ ਪਲੂਣ ਆ ਜੀ, ਪਹਿਲਾ ਸੂਆ ਸੂਣਾ ਤੇ ਹਜੇ ਅੱਠ ਨੌਂ ਦਿਨ ਲੈ ਜੂਗੇ।
ਠੀਕ ਹੈ ਜੀ। ਠੀਕ ਹੈ ਜੀ।
ਠੰਡੀ ਸੀਲ ਫੁੱਲ ਹੈ।
ਠੀਕ ਹੈ ਜੀ।
ਹਾਂ,
ਤੇ ਰੇਟ ਕੀ ਹੈ ਜੀ ਇਹਦਾ?
ਰੇਟ ਇਹਦਾ ਸੱਠ ਹਜ਼ਾਰ ਹੈ।
ਤੇ ਮੌਕੇ ਤੇ ਕਿੰਨੇ ਦੀ ਛੱਡ ਦੋਗੇ?
ਇਹ ਜਮਾ ਹਾਂ ਨਾ ਪਚਵੰਜਾ ਦੀ ਦੇ ਦਿਆਂਗੇ ਆਪਾਂ।
ਠੀਕ ਆ ਬਈ।
ਹਾਂ,
ਤੇ ਬਈ ਆਪਣਾ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਚੁਰਾਨਵੇਂ ਛੇ ਇਕੱਤੀ ਛਿਹੱਤਰ ਛੇ ਸੌ ਪੰਜ, ਚੁਰਾਨਵੇਂ ਛੇ ਇਕੱਤੀ ਛਿਹੱਤਰ ਛੇ ਸੌ ਪੰਜ।
ਠੀਕ ਹੈ ਜੀ। ਦੁਬਾਰਾ ਬੋਲ ਦਿਓ ਜੀ। ਠੀਕ ਹੈ ਜੀ। ਤੇ ਠੀਕ ਹੈ ਬਈ, ਦਿਖਾ ਦੇ ਸਮਾਰ ਕੇ ਗਾਂ ਆਸੇ ਪਾਸੇ।
ਸ਼ਹਿਰ ਸ਼ਹਿਰ ਦੀ ਬਲੂਨ ਭੈਣ।
ਠੀਕ ਹੈ ਜੀ। ਤੇ ਦੇਖ ਸਕਦੇ ਹੋ ਬਈ ਤੁਸੀਂ।